ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਮਨੋਹਰ ਸਿੰਘ ਦੇ ਫਾਰਮ ਤੋਂ ਜਿਹੜੀ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਆ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਮੱਝਾਂ ਤੇ ਇੱਕ ਸੌਰੀ ਤਿੰਨ ਗਾਵਾਂ ਤੇ ਇੱਕ ਮੱਝ ਦਿਖਾਊਂਗਾ। ਸਾਰੇ ਪਸ਼ੂ ਦੋਸਤੋ ਸੱਜਰ ਸੂਏ ਆ। ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਆ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਦੋਸਤੋ ਕੰਮ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਪਸ਼ੂ ਦੀ ਜਿਹੜੀ ਕਰਨੀ ਹੈ, ਤਸੱਲੀ ਜਿਹੜੀ ਕਰਨੀ ਹੈ ਤੁਸੀਂ ਆਪ ਕਰਨੀ ਹੈ। ਆਪਣੀ ਤਸੱਲੀ ਕਰਕੇ, ਆਪਣੀ ਨਿਰਖ ਪਰਖ ਕਰਕੇ, ਆਪਣਾ ਹੱਕ ਸਮਝ ਕੇ, ਵਿਜ਼ਿਟ ਕਰਕੇ, ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ, ਇੰਸਟਾਗ੍ਰਾਮ ਤੇ ਵੀ ਚੱਲਦੀ ਹੈ। ਬੇਨਤੀ ਕਰਦਾ ਉਹਨਾਂ ਵੀਰਾਂ ਨੂੰ ਫੇਸਬੁੱਕ ਤੇ ਇੰਸਟਾਗ੍ਰਾਮ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਕਰੀਏ ਦੋਸਤੋ ਵੀਰ ਮਨੋਹਰ ਸਿੰਘ ਦੇ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਪਸ਼ੂ ਦੀ। ਸਰ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ?
ਵਧੀਆ ਜੀ ਵਧੀਆ, ਕਿੱਦਾਂ ਕੰਮ ਕਰ?
ਐ ਵਧੀਆ, ਕਿਰਪਾ ਬਾਬੇ ਵੀਰ ਸਿੰਘ ਦੀ।
ਠੀਕ ਹੈ ਜੀ, ਵਿਕੀ ਜਾਂਦੇ ਪਸ਼ੂ ਵਧੀਆ?
ਐ ਵਧੀਆ ਵਧੀਆ।
ਠੀਕ ਹੈ ਜੀ। ਇਹ ਵੀਰ ਜੀ ਸਭ ਤੋਂ ਪਹਿਲਾਂ ਆਪਣਾ ਐਡਰੈਸ ਬੋਲ ਦਿਓ ਜੀ।
ਮੇਰਾ ਨਾਮ ਮਨੋਹਰ ਸਿੰਘ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ ਜੀ। ਫੋਨ ਨੰਬਰ ਵੀਰ ਜੀ ਬੋਲ ਦਿਓ।
ਅਠਾਨਵੇਂ ਇੱਕ ਪੰਤਾਲੀ ਪੰਤਾਲੀ ਇੱਕ ਪਚਾਨਵੇਂ।
ਠੀਕ ਹੈ ਜੀ। ਅੱਜ ਵੀਰ ਜੀ ਤਿੰਨ ਗਾਵਾਂ ਤੇ ਇੱਕ ਮੱਝ, ਪਸ਼ੂ ਸਾਰੇ ਸੱਜਰ ਸੂਏ।
ਤਿੰਨ ਗਾਵਾਂ ਇੱਕ ਮੱਝ, ਤਿੰਨੇ ਸੂਏ ਤਾਜੇ ਸੂਏ ਚਾਰੇ ਹੀ।
ਠੀਕ ਹੈ ਜੀ। ਤੇ ਸ਼ੁਰੂ ਕਰੀਏ ਵੀਰ ਜੀ ਇਸ ਵੱਡੀ ਗਾਂ ਤੋਂ ਪਹਿਲਾਂ, ਕੀ ਡਿਟੇਲ ਹੈ ਜੀ, ਕਿੰਨਵਾਂ ਸੂਆ ਸੂਈ ਹੈ ਜੀ?
ਇਹਦਾ ਵੀ ਜੀ ਤੀਜਾ ਸੂਆ ਜੋ, ਅੱਜ ਅੱਠ ਦਿਨ ਹੋ ਗਏ ਸੂਈ ਨੂੰ, ਤੇ ਅਠਾਰਾਂ ਕਿਲੋ ਦੁੱਧ ਤਿਆਰ ਹੋਊਗਾ।
ਅੱਛਾ ਜੀ, ਠੀਕ ਹੈ ਜੀ। ਅਠਾਰਾਂ ਕਿਲੋ ਦੁੱਧ ਹੈ ਜੇ, ਬੋਲੇ ਚ ਹੀ ਹੈ,
ਹਾਂ, ਅੱਜ ਅੱਠ ਹਫ਼ਤਾ ਹੋ ਗਿਆ ਸੂਈ ਨੂੰ, ਦੁੱਧ ਕਿਲੋ ਬੋਲਾ ਕਿਲੋ, ਹਾਂ ਦੁੱਧ ਤੇ ਆ ਗਈ, ਤਿਆਰ ਹੈ।
ਹਫਤਾ ਹੋ ਗਿਆ, ਚਲੋ ਬੋਲੇ ਚੋਂ ਬਾਹਰ ਨਿਕਲ ਗਈ। ਹਾਂਜੀ, ਦੁੱਧ ਤੇ ਆ ਗਈ ਹੁਣ, ਅਠਾਰਾਂ ਕਿਲੋ ਦੁੱਧ ਜਿਹੜਾ ਤਿਆਰ ਹੈ। ਠੀਕ ਹੈ ਜੀ। ਬੱਚਾ ਕੀ ਦਿੱਤਾ ਨਹੀਂ?
ਵੱਛਾ ਦੇ ਮਗਰ।
ਤੋਰੀਏ ਥੋੜੀ ਜਿਹੀ।
ਹਾਂਜੀ,
ਦੋਸਤੋ ਅੱਠ ਦਿਨ ਦਾ ਟਾਈਮ ਵੀਰ ਕਹਿੰਦਾ ਵੀ ਸੂਈ ਨੂੰ ਹੋ ਗਿਆ ਇਹਨੂੰ, ਬੌਲਾ ਨਹੀਂ ਹੁਣ ਦੋਸਤੋ ਦੁੱਧ ਚ ਆ ਗਈ ਹੈ। ਅਠਾਰਾਂ ਲੀਟਰ ਦੇ ਲਾਗੇ ਬੰਨੇ ਦੁੱਧ ਬੜੇ ਮਜ਼ੇ ਨਾਲ ਤਿਆਰ ਆ, ਕਿਉਂਕਿ ਗਾਂ ਦਾ ਕੱਦ ਕਾਠ ਚੰਗਾ, ਬਰੀਡ ਚੰਗੀ ਹੈ ਗਾਂ ਦੀ, ਆ ਸ਼ਾਈਨਿੰਗ ਵੀ ਦੋਸਤੋ ਪੂਰੀ ਹੈ ਗਾਂ ਦੀ। ਕਰੋ ਚੈੱਕ ਦੋਸਤੋ ਇੱਕ ਵਾਰੀ ਕੱਦ ਕਾਠ ਦੋਸਤੋ ਪੂਰਾ ਉੱਚਾ ਲੰਬਾ ਸੋਹਣਾ ਸੁਨੱਖਾ ਕੱਦ ਕਾਠ ਤੇ ਦੋਸਤੋ ਪ੍ਰਿੰਟ ਗਾਂ ਦਾ ਬਹੁਤ ਵਧੀਆ। ਇਹ ਵੀਰ ਜੀ ਥਣਾਂ ਨੂੰ ਥੋੜੀ ਜਿਹੀ ਭਾਲ ਰੱਖਦੀ ਹੈ।
ਭਾਲ ਜੀ ਰੱਖਦੀ ਇੱਕ ਸਾਈਡ ਤੇ।
ਹਾਂਜੀ ਹਾਂਜੀ, ਫੇਰ ਵੀ ਜੀ ਭਾਲ ਹੈ ਨਾ।
ਹਾਂ, ਫੇਰ ਮੀ ਜੀ ਇੱਕ ਬਹਿੰਦੀ ਨਾ ਆ ਜਿਹੜੀ ਇੱਥੇ ਭਾਲ ਜੀ, ਕਦੀ ਇੱਧਰ ਹੁੰਦੀ ਕਦੀ ਇੱਧਰ।
ਠੀਕ, ਹਾਂਜੀ ਹਾਂਜੀ, ਆ ਠੀਕ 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 ਹੈ। ਬਾਕੀ ਚਵਾਈ ਚੂਈ ਵਧੀਆ ਇੱਕ ਨੰਬਰ ਦੀ।
ਬਾਕੀ ਠੰਡੇ ਚੋਣ ਆ ਇੱਕ ਨੰਬਰ, ਪੋਲੀ ਹਿਰ ਤੂੰ ਵਰਗੀ।
ਠੀਕ ਹੈ ਜੀ, ਠੀਕ ਹੈ ਜੀ। ਦੋਸਤੋ ਆਹ ਦੀ ਫੇਸ ਕੁਆਲਿਟੀ ਗਾਂ ਦੀ ਚੈੱਕ ਕਰ ਲਓ, ਸੋਹਣਾ ਸੁਨੱਖਾ ਦੋਸਤੋ, ਉੱਚਾ ਲੰਬਾ ਕੱਦ ਕਾਠ ਤੇ ਪ੍ਰਿੰਟ ਦੋਸਤੋ ਗਾਂ ਦਾ ਬਹੁਤ ਵਧੀਆ। ਆਹ ਥੱਲੇ ਦੋਸਤੋ ਇੱਟਾਂ ਲੱਗੀਆਂ ਕਰਕੇ ਥੋੜੀ ਜਿਹੀ ਉਖੜ ਬੈੜੀਆਂ ਕਰਕੇ ਪਸ਼ੂ ਥੋੜਾ ਤੁਰਨ 'ਚ ਦਿੱਕਤ ਕਰਦਾ। ਬਾਕੀ ਦੋਸਤੋ ਆਰਡਰ ਕੁਆਲਿਟੀ ਜਿਹੜੀ ਗਾਂ ਨੇ ਤਿਆਰ ਕੀਤੀ ਹੈ ਬਹੁਤ ਲਾਜਵਾਬ ਤਿਆਰ ਕੀਤੀ ਹੈ। ਮੁੱਠੀ ਵਾਲਾ ਥਣ ਦੋਸਤੋ ਵਧੀਆ, ਥਣਾਂ ਦੀ ਦੋਸਤੋ ਵਿੱਥ ਚੰਗੀ ਹੈ, ਥੋੜੀ ਜਿਹੀ ਭਾਲਿਆ ਇੱਕ ਥਣ ਨੂੰ।
ਆਹ ਦੋਸਤੋ ਤੁਹਾਨੂੰ ਬਹਿਣੀ ਵਾਲੇ ਪਾਸੋਂ ਥਣ ਚੈੱਕ ਕਰਾ ਦੇਣਾ ਗਾਂ ਦੇ ਕਰੀ। ਆਹ ਕਰੋ ਜੀ ਚੈੱਕ ਇੱਕ। ਤੇ ਨਾੜਾਂ ਨੂੜਾਂ ਦੋਸਤੋ ਹਵਾਨੇ ਤੇ ਮਿਲਕ ਵੈਨ ਦੋਸਤੋ ਕਰੋ ਜੀ ਚੈੱਕ, ਕਿੱਡੀ ਮੋਟੀ ਮਿਲਕ ਵੈਨ ਹੈ ਜੀ। ਬੱਚਾ ਵੀਰ ਜੀ ਵੱਛਾ ਦਿੱਤਾ ਨੇ?
ਵੱਛਾ ਦਿੱਤਾ ਨੇ।
ਬੱਚਾ ਦੋਸਤੋ ਆਹ ਨੇ ਵੱਛਾ ਦਿੱਤਾ। ਵੱਛਾ ਦੋਸਤੋ ਥੋੜਾ ਜਿਹਾ ਸਾਹੀਵਾਲ ਤੇ ਜਰਸੀ ਨਾਲ ਪੈਂਦਾ ਵਾ। ਇਹ ਮੁੱਲ ਵੀਰ ਜੀ ਇਹਦਾ ਕੀ ਕਰਦੇ ਆ?
ਮੁੱਲ ਇਹਦਾ ਵੀਰ ਜੀ ਫੋਨ ਤੇ ਕਰਾਂਗੇ।
ਅੱਛਾ ਜੀ,
ਉਹ ਤਾਂ ਜਿੱਤੋਂ ਆਪਾਂ ਲਈ ਉਹ ਕਹਿੰਦੇ ਬਾਈ ਕਿਲੋ ਦੁੱਧ ਚੋਇਆ ਥੱਲਿਓ ਦੂਜੇ ਸੂਏ।
ਅੱਛਾ ਦੂਜੇ ਸੂਏ, ਠੀਕ ਹੈ ਜੀ।
ਹਾਂ, ਤੇ ਆਪਣੇ ਕੋਲ ਇਹ ਅਠਾਰਾਂ ਕੀਤਾ ਤੇ ਕਰ ਜੂਗੀ ਦੁੱਧ ਤੇ ਮੈਲਾ ਮੂਲਾ ਮਾਰਿਆ ਹੈ।
ਅੱਛਾ ਜੀ, ਠੀਕ ਠੀਕ ਹੈ ਠੀਕ।
ਹਾਂ, ਮੁੱਲ ਸਾਰਿਆਂ ਦਾ ਫੋਨ ਤੇ ਹੋਊਗਾ,
ਅੱਛਾ ਵੀਰ ਜੀ, ਮੁੱਲ ਸਾਰੇ ਪਸ਼ੂ ਦਾ ਫੋਨ ਤੇ? ਠੀਕ ਹੈ ਜੀ। ਦੋਸਤੋ ਵਪਾਰ ਦਾ ਕੰਮ ਹੈ ਵੀਰ ਦਾ, ਮੁੱਲ ਵੀਰ ਕਹਿੰਦਾ ਵੀ ਆਪੇ।
ਕੋਈ ਫਿਰ ਗਾੜੀ ਵੇਚਣੀ ਹੁੰਦੀ ਕਿਸੇ ਨੇ, ਸੌ ਹੁੰਦਾ ਫਿਰ।
ਹਾਂਜੀ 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 ਹਾਂਜੀ, ਠੀਕ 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 ਹੈ ਜੀ। ਮੁੱਲ ਦੋਸਤੋ ਫੋਨ ਤੇ ਹੋਊਗਾ, ਕੋਈ ਜ਼ਿਆਦਾ ਮੁੱਲ ਨਹੀਂ ਦੋਸਤੋ, ਪਸ਼ੂ ਦੇ ਹਿਸਾਬ ਨਾਲ ਮੁੱਲ ਦੋਸਤੋ, ਜਿੱਦਾਂ ਦਾ ਪਸ਼ੂ ਹੋਊਗਾ ਉਦਾਂ ਦਾ ਮੁੱਲ ਦੋਸਤੋ ਹੋਊਗਾ, ਕਿਉਂਕਿ ਕਈ ਵੀਰ ਫੋਨ ਨਹੀਂ ਕਰਦੇ ਮੁੜ ਕੇ ਕਿ ਵੀਰ ਨੇ ਫੁੱਲ ਜਿਹੜਾ ਮੁੱਲ ਜਿਹੜਾ ਫੋਨ ਤੇ ਕੀਤਾ ਵਾ, ਪਤਾ ਨਹੀਂ ਕਿੰਨਾ ਕੁ ਮੁੱਲ ਕਰ ਲੈਣਾ। ਮੁੱਲ ਦੋਸਤੋ ਚਾਰਾਂ ਪਸ਼ੂਆਂ ਦਾ ਜਿਹੜਾ ਹੋਊਗਾ ਫੋਨ ਤੇ ਹੋਊਗਾ। ਇਸ ਕਾਲੀ ਗਾਂ ਬਾਰੇ ਦੱਸੀ ਵੀਰ, ਇਹਦੀ ਕੀ ਡਿਟੇਲ ਹੈ?
ਇਹ ਕੱਲ ਦੀ ਸੂਈ ਵੀਰ ਜੀ, ਇਹ ਥੱਲੇ ਚੌਦਾਂ ਕਿਲੋ ਬੋਲਾ, ਦੋ ਤਿੰਨ ਡੰਗ ਚਵਾਈ ਲਾਤੀ, ਇਹਨੂੰ ਸਾਫ਼ ਕਰਤਾ।
ਅੱਛਾ ਜੀ, ਤਿੰਨ ਡੰਗ ਸਾਫ ਕਰਤੀ।
ਹਾਂ, ਸਾਫ਼ ਕਰਤੀ ਹੈ।
ਠੀਕ ਹੈ ਜੀ। ਦੋਸਤੋ ਆਰਡਰ ਕੁਆਲਿਟੀ ਇਹਨੇ ਗਾਂ ਨੇ ਦੋਸਤੋ ਬਹੁਤ ਲਾਜਵਾਬ ਤਿਆਰ ਕੀਤੀ ਹੈ। ਤੇ ਥਣਾ ਥਣਾ ਦੋਸਤੋ ਆਹ ਕਰੋ।
ਇਹ ਥੋੜੀ ਸੂਜ ਚਾਹੀ ਆ, ਠੱਪੀ ਜੀ ਪਈ, ਪੁੜੇ ਪੜੇ ਚੁੱਕੇ ਨੇ।
ਹਾਂਜੀ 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 ਹਾਂਜੀ। ਤੋਰੀਏ ਵੀਰ ਜੀ ਨੂੰ।
ਹਾਂ, ਤੇ ਇਹਨੇ ਵੱਛਾ ਦਿੱਤਾ।
ਬੱਚਾ ਇਹਨੇ ਵੀਰ ਜੀ ਕੀ ਦਿੱਤਾ? ਇਹਨੇ ਬੱਚਾ ਦਿੱਤਾ ਜੀ। ਪਹਿਲੇ ਨੰਬਰ ਦੇ ਮਗਰ ਦੋਸਤੋ ਵੱਛਾ ਤੇ ਦੋ ਨੰਬਰ ਦੇ ਮਗਰ ਵੱਛਾ।
ਐਰ ਕੀ ਸੂਆ ਵੱਛਿਆਂ ਦਾ।
ਠੀਕ ਹੈ ਜੀ। ਦੋਸਤੋ ਗਾਂ ਦਾ ਇਹਦਾ ਵੀ ਪ੍ਰਿੰਟ ਬਹੁਤ ਵਧੀਆ ਆ, ਕਰੋ ਚੈੱਕ। ਦਰਮਿਆਨਾ ਕੱਦ ਹੈ ਗਾਂ ਦਾ ਤੇ ਕੱਦ ਦੇ ਹਿਸਾਬ ਨਾਲ ਦੋਸਤੋ ਆਰਡਰ ਕੁਆਲਿਟੀ ਜਿਹੜੀ ਗਾਂ ਨੇ ਬਹੁਤ ਵਧੀਆ ਤਿਆਰ ਕੀਤੀ ਹੈ। ਰੈਗੂਲਰ ਚਵਾਈਆਂ ਦੋਸਤੋ, ਸੱਜਰ ਸੂਈ ਹੈ, ਕੋਈ ਟਾਈਮ ਨਹੀਂ, ਕੋਈ ਬਾਜ਼ਾਰ ਨਹੀਂ। ਆ ਕਰੋ ਚੈੱਕ ਜੀ ਦੋਸਤੋ ਜੀ। ਸ਼ਾਈਨਿੰਗ ਦੋਸਤੋ ਗਾਂ ਦੀ ਇਹਦੀ ਵੀ ਬਹੁਤ ਵਧੀਆ। ਗਰਮੀਆਂ ਵਿੱਚ ਦੋਸਤੋ ਇਹਨੇ ਗਾਂ ਨੇ ਦੁੱਧ ਬੜੇ ਵਧੀਆ ਤਰੀਕੇ ਨਾਲ ਚਵਾ ਦੇਣਾ, ਕਿਉਂਕਿ ਇਹ ਗਾਵਾਂ ਜਿਹੜੀਆਂ ਬਰੀਡ ਇਹ ਗਰਮੀ ਬਹੁਤ ਘੱਟ ਮਨਾਉਂਦੀਆਂ। ਆਹ ਦੀ ਥਣਾ ਥਣਾ ਦੀ ਕੁਆਲਿਟੀ ਚੈੱਕ ਕਰ ਲਿਓ ਕਰੀ। ਚਵਾਈ ਚੂਈ ਵੀਰ ਜੀ ਵਧੀਆ ਇੱਕ ਨੰਬਰ ਤੇ, ਕੋਈ ਭੂਰ ਛਟਾ?
ਚੋਣ ਇੱਕ ਨੰਬਰ ਨਾ ਭੂਰ ਛੜਾ, ਪੋਲੀ ਮੋਟੀ ਧਾਰ।
ਠੀਕ ਹੈ ਜੀ।
ਹਾਂ, ਚੌਦਾਂ ਕਿਲੋ ਬੋਲਾ ਦੁੱਧ ਵੀਹ ਕਿਲੋ ਹੀ ਬਣਾ ਦੂਗੀ।
ਅੱਛਾ ਦੁੱਧ ਹੁਣ ਵੀਰ ਜੀ ਚੌਦਾਂ ਕਿਲੋ ਤਿਆਰ ਹੈ। ਠੀਕ ਹੈ ਜੀ, ਚੌਦਾਂ ਕਿਲੋ ਦੋਸਤੋ ਬੋਲਾ ਗਾਂਸਲੇ ਤਿਆਰ ਆ। ਆਹ ਦੋਸਤੋ ਕਰੋ ਚੈੱਕ, ਇਹਦੇ ਹਵਾਨੇ ਤੇ ਨਾੜਾਂ ਕਰੋ ਚੈੱਕ। ਐ ਦੋਸਤੋ ਬਿਜਲੀ ਘਰੋਂ ਐ ਪੂਰਾ ਜਾਲ ਬੁਣਿਆ ਪਿਆ ਤੇ ਮਿਲਕ ਵੈਨ ਦੋਸਤੋ ਇਹਦੀ ਵੀ ਕਾਫੀ ਮੋਟੀ ਹੈ। ਤਿੰਨ ਨੰਬਰ ਜਿਹੜੀ ਗਾਂ ਬੱਧੀ ਵੀਰ।
ਅਜੇ ਵੈ ਠੱਪੀ ਜੀ ਪਈ ਆ, ਸੂਸਾ ਚੋਂ ਨਿਕਲਿਆ ਫਿਰ ਬਣਨਾ।
ਹਾਂਜੀ ਹਾਂਜੀ, ਠੀਕ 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 ਹੈ ਜੀ,
ਫਿਰ ਬਾਕੀ ਮੁੱਲ ਜਾਇਜ਼ ਹੀ ਆਪਣੇ ਭਾਵੇਂ ਫੋਨ ਤੇ ਹੀ ਆ, ਜਾਇਜ਼ ਹੀ ਹੋਣਗੇ।
ਠੀਕ ਠੀਕ ਹੈ ਜੀ, ਠੀਕ ਹੈ ਜੀ। ਤਿੰਨ ਨੰਬਰ ਜਿਹੜੀ ਗਾਂ ਬੱਧੀ ਵੀਰ, ਇਹਦਾ ਦੱਸੀਏ ਇਹਦਾ ਕੀ ਡਿਟੇਲ ਹੈ।
ਇਹ ਐਚ ਐਫ ਜੋ ਚੌਗੀ ਮੂੰਹੋਂ ਜੋ ਇਹ।
ਅੱਛਾ ਜੀ, ਅੱਛਾ ਮੂੰਹੋਂ ਚਾਰ ਦੰਦ ਹੈ ਤੇ ਸੂਆ ਕਿੰਨਵਾਂ ਸੂਈ ਵੀਰ ਜੀ?
ਹਾਂ, ਸੂਆ ਪਹਿਲਾ।
ਪਹਿਲਾ ਸੂਆ ਸੂਈ ਹੈ।
ਹਾਂ, ਇਹਨੇ ਵੱਛਾ ਦਿੱਤਾ।
ਬੱਚਾ ਇਹਨੇ ਕੀ ਦਿੱਤਾ? ਅੱਛਾ, ਤਿੰਨਾਂ ਦੇ ਮਗਰ ਵੱਛੇ ਹੀ ਹੈ ਜੀ।
ਹਾਂ, ਇਹਨੂੰ ਹਫਤਾ ਹੋ ਗਿਆ ਸੂਈ ਨੂੰ।
ਠੀਕ ਹੈ ਜੀ। ਕਿੰਨਾ ਦੁੱਧ ਚਵਾਉਂਦੇ ਹੋਣੇ?
ਇਹ ਥੱਲੇ ਪੰਦਰਾਂ ਕਿਲੋ ਦੁੱਧ ਹੋਊਗਾ।
ਠੀਕ ਹੈ ਜੀ। ਤੋਰੀਏ ਨੂੰ। ਪਹਿਲਾ ਸੂਆ, ਚਾਰ ਦੰਦ, ਬੱਚਾ ਵੱਛਾ ਦਿੱਤਾ, ਹਫਤੇ ਦਾ ਟਾਈਮ ਹੋ ਗਿਆ ਸੂਈ ਨੂੰ, ਚੌਦਾਂ ਕਿਲੋ ਦੁੱਧ ਵੀਰ ਕਹਿੰਦਾ ਵੀ ਇਹ ਚਵਾਉਣ ਡਈ ਹੈ ਮੌਕੇ ਦਾ ਹੁਣ। ਥਣਾ ਥੁਣਾ ਦੀ ਦੋਸਤੋ ਕੁਆਲਿਟੀ ਚੰਗੀ ਹੈ, ਆਰਡਰ ਕੁਆਲਿਟੀ ਨੇ ਗਾਂ ਨੇ ਬਹੁਤ ਵਧੀਆ ਤਿਆਰ ਕੀਤੀ ਹੈ। ਪਸ਼ੂ ਦੋਸਤੋ ਕਈ ਵਾਰ ਕਿਸੇ ਸਾਂਭ ਘੱਟ ਵਾਲੇ ਘਰੋਂ ਆਉਂਦੇ, ਇਸ ਕਰਕੇ ਥੋੜਾ ਜਿਹਾ ਪਸ਼ੂ ਜਿਹੜਾ ਲਿੱਸਾ ਪਾਉਣ ਰੱਖ ਜਾਂਦੇ ਆ। ਬਾਕੀ ਜਦੋਂ ਪਸ਼ੂ ਸੂੰਦਾ ਵਾ ਵੈਸੇ ਦੋਸਤੋ ਪੰਦਰਾਂ ਕੁ ਦਿਨ ਪਸ਼ੂ ਨੂੰ ਆਪਣੀ ਪੂਰੇ ਜੋਬਨ ਤੇ ਆਉਣ ਲੱਗਿਆਂ ਲੱਗ ਜਾਂਦੇ ਆ।
ਕੱਦ ਕਾਠ ਦੋਸਤੋ ਗਾਂ ਦਾ ਚੰਗਾ, ਮਿਲਕ ਵੈਨ ਚੰਗੀ ਮੋਟੀ ਲੱਗੀ ਹੈ। ਆਰਡਰ ਕੁਆਲਿਟੀ ਗਾਂ ਨੇ ਬਹੁਤ ਵਧੀਆ ਤਿਆਰ ਕੀਤੀ ਹੈ। ਬਾਕੀ ਦੋਸਤੋ ਸਾਡੇ ਕਹੇ ਦੀ ਗੱਲ ਨਹੀਂ, ਤੁਸੀਂ ਆਪ ਆਪਣੀ ਤਸੱਲੀ ਕਰ ਲੈਣੀ ਕਿਉਂਕਿ ਤੁਸੀਂ ਸੂਝਵਾਨ ਹੋ ਸਾਰੇ ਵੀਰ। ਆਹ ਕਰੋ ਚੈੱਕ ਕਰੇ ਥਣਾ ਥਣਾ ਦੀ ਕੁਆਲਿਟੀ। ਇਹ ਵੀਰ ਜੀ ਮਾੜੀ ਜਿਹੀ ਪਰਾਂ ਨੂੰ ਕਰੀਏ। ਦੋਸਤੋ ਪੈਨਸਲ ਥਣ ਜਿਹਨੂੰ ਕਹਿੰਦੇ ਨੇ, ਚੰਗੀ ਚਵਾਈ ਵਾਲਾ ਥਣ ਹੈ, ਹੱਥੀਂ ਚਵਾਈ ਵਾਲਾ ਬਹੁਤ ਵਧੀਆ ਥਣ ਹੈ। ਆਹ ਕਰ ਲਓ ਚੈੱਕ।
ਐ ਪਸਮ ਕੇ ਥਣ ਪੂਰਾ ਕੱਢਦੀ ਐ।
ਠੀਕ ਹੈ ਜੀ।
ਹਾਂ,
ਮੁੱਲ ਦੋਸਤੋ ਤਿੰਨਾਂ ਗਾਵਾਂ ਦਾ ਫੋਨ ਤੇ ਹੋਊਗਾ। ਚੰਗੀਆਂ ਦੋਸਤੋ ਬਰੀਡ ਵਾਲੀਆਂ ਗਾਵਾਂ ਤਿੰਨੇ, ਸੱਜਰ ਸੂਈਆਂ ਕਰਕੇ ਥੋੜੀਆਂ ਥੋੜੀਆਂ ਦੋਸਤੋ ਲੱਪੇ ਦੇ ਵਿੱਚ ਜ਼ਰੂਰ ਆ। ਇਹ ਤਾਂ ਮੱਝ ਬਾਰੇ ਵੀ ਦੱਸੀਏ, ਮੱਝ ਨੂੰ ਕਿੰਨਾ ਟਾਈਮ ਹੋ ਗਿਆ ਸੂਈ?
ਮੈਂ ਇਹਨੂੰ ਹੋ ਗਏ ਬਾਰਾਂ ਤੇਰਾਂ ਦਿਨ ਸੂਈ ਨੂੰ।
ਅੱਛਾ ਜੀ, ਤੇ ਬੱਚਾ ਕੀ ਦਿੱਤਾ ਨਹੀਂ ਵੀਰ ਜੀ?
ਹਾਂ, ਕੱਟੀ ਇਹਦੇ ਮਗਰ।
ਅੱਛਾ ਦੋਸਤੋ, ਆਹ ਕੱਟੀ ਬੱਧੀ ਹੈ, ਮੈਂ ਤੇ ਜਿਹੜੀ ਕੱਟੀ ਦਿੱਤੀ ਹੈ, ਕੱਟੀ ਦੋਸਤੋ ਪੂਰੀ ਜੈਡ ਬਲੈਕ ਹੈ। ਮੱਝ ਦੀ ਪੂੰਛ ਥੋੜ੍ਹੀ ਜਿਹੀ ਵਾਈਟ ਜ਼ਰੂਰ ਆ, ਪਰ ਕੱਟੀ ਜਿਹੜੀ ਦੋਸਤੋ ਪੂਰੀ ਐਨ ਜੈਡ ਬਲੈਕ ਸਾਰੀ। ਤੇ ਵੀਰ ਜੀ ਦੁੱਧ ਕਿੰਨਾ ਮੱਝ ਥੱਲੇ ਹੁਣ ਜਿਹੜਾ ਮੌਕੇ ਦਾ?
ਇਹ ਠੰਡਾ ਦੁੱਧ ਤੇਰਾਂ ਕਿਲੋ ਹੋ ਗਏ ਥੱਲੇ, ਐ ਠੰਡਾ।
ਤੇਰਾਂ ਕਿਲੋ ਹੋਊਗਾ। ਠੀਕ ਹੈ ਜੀ। ਸੂਆ ਕਿੰਨਾ ਸੂਈ ਜੀ?
ਸੂਆ ਦੂਜਾ।
ਦੂਜਾ ਸੂਆ ਸੂਈ। ਤੋਰੀਏ ਇਹਨੂੰ ਵੀ ਜੀ।
ਇਹ ਥੋੜੀ ਜਿਹੀ ਡਰਦੀ ਆ।
ਅੱਛਾ ਜੀ, ਥੋੜਾ ਜਿਹਾ ਦੋਸਤੋ ਓਪਰਾਪਨ ਕਰ ਜਾਂਦਾ ਪਸ਼ੂ ਕਈ ਵਾਰ ਦੂਜੇ ਬੰਦੇ ਤੋਂ ਵੇਖ ਕੇ ਵੈਸੇ ਥੋੜਾ ਜਿਹਾ ਡਰ ਜਾਂਦਾ। ਨਿੱਗਰ ਹਵਾਨਾ ਤੇ ਪੂਰੇ ਜੋਸ਼ ਵਾਲਾ ਹਵਾਨਾ ਤਿਆਰ ਕੀਤਾ ਮੱਝ ਨੇ। ਤੇਰਾਂ ਕਿਲੋ ਦੁੱਧ ਵੀਰ ਕਹਿੰਦਾ ਮੈਂ ਥੱਲੇ ਤਿਆਰ ਆ। ਸੂਈ ਨੂੰ ਵੀਰ ਜੀ ਕਿੰਨਾ ਟਾਈਮ ਦੱਸਿਆ ਜੋ ਹੈ?
ਇਹਨੂੰ ਹੋ ਗਏ ਆ ਬਾਰਾਂ ਤੇਰਾਂ ਦਿਨ ਹੋ ਗਏ।
ਬਾਰਾਂ ਤੇਰਾਂ ਦਿਨ ਦਾ ਟਾਈਮ ਜਿਹੜਾ ਸੂਈ ਨੂੰ ਹੋ ਗਿਆ। ਦੂਜਾ ਸੂਆ ਸੂਈ ਆ। ਪਿੱਠ ਪੁੜੇ ਦੀ ਚੜਾਈ ਦੋਸਤੋ ਚੈੱਕ ਕਰ ਲਓ। ਆਰਡਰ ਕੁਆਲਿਟੀ ਦੋਸਤੋ ਚੰਗੀ ਨਿੱਗਰ ਹੈ, ਠੋਸ ਪੂਰਾ ਆਰਡਰ।
ਬਾਕੀ ਲੰਮੀ ਪੂਰੀ ਮੱਝ, ਨਿੱਕੇ ਹੱਥ 'ਚ ਮੁੜਦੀ ਨਹੀਂ।
ਹਾਂਜੀ, ਆਹ ਦੋਸਤੋ ਕਰ ਲਓ ਚੈੱਕ। ਬੇਲ ਬੁਲ ਮੈਂ ਦੀ ਪੂਰੀ ਲੰਮੀ ਹੈ ਕਿਉਂਕਿ ਡਰਦੀ ਹੈ ਥੋੜਾ ਜਿਹਾ ਸਾਡੇ ਤੋਂ, ਕਿਉਂਕਿ ਪਸ਼ੂ ਦੋਸਤੋ ਵੈਸੇ ਜਦੋਂ ਬਗਾਨਾ ਬੰਦਾ ਆਉਂਦਾ ਘਰ 'ਚ ਕਈ ਵਾਰ ਪਸ਼ੂ ਵੈਸੇ ਡਾਕਟਰ ਦਾ ਭੁਲੇਖਾ ਪਾ ਕੇ ਡਰ ਜਾਂਦਾ ਕਈ ਵਾਰ। ਬਾਕੀ ਦੋਸਤੋ ਆਹ ਆਰਡਰ ਕੁਆਲਿਟੀ ਦਾ ਚੈੱਕ ਕਰ ਲਓ। ਕੋਸ਼ਿਸ਼ ਕਰਦਾ ਦੋਸਤੋ ਤੁਹਾਨੂੰ ਨੇੜੇ ਤੋਂ ਵਿਖਾਉਣ ਦੀ, ਪਰ ਡਰਿਆ ਪਸ਼ੂ ਦੋਸਤੋ ਕਈ ਵਾਰ ਤੁਹਾਨੂੰ ਪਤਾ ਵੀ ਛੱਡ ਥੋੜੀ ਮਾਰ ਜਾਂਦਾ, ਇਸ ਕਰਕੇ ਜ਼ਿਆਦਾ ਲਾਗੇ ਨਹੀਂ ਮੈਂ ਜਾਂਦਾ। ਆਹ ਦੋਸਤੋ ਕਰੋ ਚੈੱਕ। ਨਿੱਗਰ ਦੋਸਤੋ ਹਵਾਨਾ ਪੂਰਾ ਠੋਸ ਹਵਾਨੇ ਦੀ ਮਾਲਕ ਹੈ ਪੂਰੀ ਦੋਸਤੋ, ਜੈਡ ਬਲੈਕ, ਪੂਛ ਥੋੜੀ ਦੋਸਤੋ ਜ਼ਰੂਰ ਵਾਈਟ ਹੈ। ਬੱਚਾ ਜਿਹੜਾ ਦਿੱਤਾ ਕੱਟੀ, ਕੱਟੀ ਦੋਸਤੋ ਐ ਪੂਰੀ ਜੈਡ ਬਲੈਕ ਹੈ ਜੀ। ਆਹ ਕਰੋ ਚੈੱਕ। ਤੇਰਾਂ ਕਿਲੋ ਦੁੱਧ ਜਿਹੜਾ ਮੌਕੇ ਦਾ ਤਿਆਰ ਹੈ, ਦੂਜਾ ਸੂਆ ਸੂਈ ਹੈ। ਤੇ ਗਾਵਾਂ ਦੋਸਤੋ ਜਿਹੜੀਆਂ ਆਪਾਂ ਤੁਹਾਨੂੰ ਦਿਖਾਈਆਂ ਤਿੰਨ, ਇਹ ਗਾਂ ਦੋਸਤੋ ਕੱਲ ਦੀ ਸੂਈ ਹੈ, ਚਵਾਈਆਂ ਤਿੰਨ ਹੋਈਆਂ ਦੀ। ਦੁੱਧ ਦੇ ਥੱਲੇ ਗਿਣ ਲਓ ਜਾਂ ਬੋਲਾ ਗਿਣ ਲਓ, ਚੌਦਾਂ ਲੀਟਰ ਜਿਹੜਾ ਮੌਕੇ ਦਾ ਤਿਆਰ ਹੈ। ਥਣਾ ਥੁਣਾ ਦੀ ਦੋਸਤੋ ਕੁਆਲਿਟੀ ਇੱਕ ਦੀ ਚੈੱਕ ਕਰ ਲਓ। ਆਰਡਰ ਕੁਆਲਿਟੀ ਦੋਸਤੋ ਗਾਂ ਨੇ ਬਹੁਤ ਵਧੀਆ ਤਿਆਰ ਕੀਤੀ ਹੈ। ਵੀਡੀਓ ਬਣਾਉਣ ਦਾ ਜਿਹੜਾ ਟਾਈਮ ਹੈ ਕੋਈ ਤਿੰਨ ਕੁ ਵਜੇ ਦਾ ਦੁਪਹਿਰ ਦਾ ਟਾਈਮ ਹੈ। ਆਹ ਦੋਸਤੋ ਗਾਂ ਇੱਕ ਵੱਡੇ ਕੱਦ ਕਾਠ ਦੀ ਹੈ। ਇਹਦੇ ਥੱਲੇ ਦੁੱਧ ਹੁਣ ਗਿਣ ਲਓ, ਬੌਲਾ ਜਾਂ ਦੁੱਧ ਗਿਣ ਲਓ, ਅਠਾਰਾਂ ਕਿਲੋ ਤਿਆਰ ਹੈ। ਬੱਚੇ ਤਿੰਨਾਂ ਨੇ ਵੱਛੇ ਦਿੱਤੇ ਆ। ਇੱਕ ਨੰਬਰ ਤੇ ਦੋਸਤੋ ਜਿਹੜੀ ਗਾਂ ਬੱਧੀ, ਪਹਿਲਾ ਸੂਆ ਸੂਈ, ਚਾਰ ਦੰਦ, ਚੌਦਾਂ ਲੀਟਰ ਬੋਲਾ ਇਸ ਗਾਂ ਥੱਲੇ, ਉਹਦੇ ਥੱਲੇ ਦੁੱਧ ਤਿਆਰ ਹੈ।
ਬੱਚਾ ਦੋਸਤੋ ਇਹਨੇ ਵੱਛਾ ਦਿੱਤਾ ਵਾ। ਚਾਰਾਂ ਪਸ਼ੂਆਂ ਦੀ ਦੋਸਤੋ ਡਿਟੇਲ ਤੁਹਾਨੂੰ ਵੀਰ ਨੇ ਸਾਰੀ ਦੱਸ ਹੀ ਦਿੱਤੀ ਹੈ। ਨੰਬਰ ਜਿਹੜਾ ਵੀ ਦੋਸਤੋ ਮੈਂ ਵੀਰ ਦਾ ਸਕਰੀਨ ਤੇ ਚੱਲਦਾ ਕਰ ਦੂੰਗਾ, ਜਿਹੜੇ ਵੀਰ ਨੂੰ ਜਿਹੜਾ ਪਸ਼ੂ ਪਸੰਦ ਆਊਗਾ ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਜੇ। ਦੋਸਤੋ ਇੱਕ ਬੇਨਤੀ ਕਰ ਦੇਣਾ ਵੀਡੀਓ ਦੇ ਐਂਡ ਵਿੱਚ ਜ਼ਰੂਰ ਕਿ ਸਾਈ ਪਾ ਕੇ ਦੋਸਤੋ ਕਿਸੇ ਵੀਰ ਨੂੰ ਖਰਾਬ ਨਾ ਕਰਿਓ, ਕਿਉਂਕਿ ਵਪਾਰੀ ਵੀਰ ਦਾ ਜਿਹੜਾ ਬਾਅਦ ਦੇ ਵਿੱਚ ਲਾਸ ਕਾਫੀ ਹੋ ਜਾਂਦਾ। ਸਾਈ ਦੋਸਤੋ ਜ਼ਰੂਰ ਪਾਓ ਖਾਤੇ ਦੇ ਵਿੱਚ, ਪਰ ਪਸ਼ੂ ਦੋਸਤੋ ਜ਼ਰੂਰ ਖਰੀਦਿਆ ਕਰੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।